ਲਓ ਜੀ, ਦੇਖੋ ਹੁਣ ਮੈਂ ਜ਼ੂਮ ਕਰਕੇ ਦਿਖਾਉਣਾ ਕੌਣ ਆ ਰਿਹਾ। ਇਹ ਆ ਲੈ।
ਕੱਢ ਲਿਆ ਦੂਰ ਤੇ ਹੀ।
ਹੈ
ਮੈਂ ਕਿਹਾ ਦੂਰ ਤੇ ਹੀ ਫੋਨ ਸਾਫ਼ ਹੋਣ ਲੱਗ ਗਿਆ ਦੂਰ ਤੇ ਹੀ।
ਇਹ ਠੀਕ ਆ ਬਾਈ,
ਹੋਰ ਸਤਿ ਸ੍ਰੀ ਅਕਾਲ ਮਾਸੜ ਜੀ।
ਠੀਕ ਠੀਕ ਆ।
ਵਧੀਆ।
ਆ ਲਓ ਜੀ ਸਾਡਾ ਗਾਇਕ।
ਹਾਂਜੀ।
ਹੋਰ
ਕੀ ਹੋ ਰਿਹਾ? ਪੋਚੇ ਪੁੱਚੇ ਲਾਣੇ ਪੈਂਦੇ ਆ ਨੀਟੂ, ਕਿੰਨਾ ਸਾਰਾ ਕੰਮ ਤਾਂ ਕਰਨਾ
ਸਹੀ ਗੱਲ ਹੈ, ਸਹੀ ਗੱਲ ਹੈ, ਬਹੁਤ ਕੰਮ ਹੋ ਜਾਂਦਾ
ਨਾ
ਪੈਂਦਾ।
ਘਰ ਦਾ।
ਆਪਾਂ ਨੇ ਵੀਡੀਓ ਵਧੀਆ ਚੱਲ ਪਵੇ, ਆਪਾਂ ਉਹ ਲਿਆਉਣਾ ਕੰਪਿਊਟਰ ਜਾਂ ਜਿਹੜਾ ਆਪੇ ਪੋਚੇ ਲਾਈ ਜਾਂਦਾ।
ਕੀ?
ਸਹੀ ਗੱਲ ਹੈ।
ਹਾਂ ਬਸ।
ਇਹ ਜੇ ਵਿਊਜ਼ ਆਪਣੇ ਸਾਥ ਦੇਣਗੇ ਨਾ, ਦੋ ਲਿਆਵਾਂਗੇ ਇਕੱਠੇ।
ਹੋਰ ਦੇਣ ਦੇਣਗੇ, ਪੂਰਾ ਦੇਣਗੇ।
ਸਾਡੇ YouTube YouTube ਦਾ ਆਇਆ ਕੋਈ ਪਤਾ ਨਹੀਂ ਕੀ ਆ ਹੁਣ।
ਕੀ ਕੀ?
ਉਹ ਕਹਿੰਦੇ ਵਧੀਆ ਪੰਦਰਾਂ ਹਜ਼ਾਰ ਹਜ਼ਾਰ ਵਾਚ ਟਾਈਮ ਹੋ ਰਿਹਾ ਨਾ, ਤਾਂ
ਕਹਿੰਦਾ ਤੁਹਾਡਾ ਵਾਚ ਟਾਈਮ ਬਹੁਤ ਵਧੀਆ ਚੱਲ ਰਿਹਾ ਕਹਿੰਦੇ।
ਅੱਛਾ ਅੱਛਾ ਅੱਛਾ, ਹਾਂ, ਉਹ
ਕਰਕੇ ਬਹੁਤ ਵਧੀਆ ਚੱਲ ਰਿਹਾ।
ਸਾਡਾ ਪਤਾ ਨਹੀਂ ਕਿੰਨਾ ਹੋ ਗਿਆ।
ਆਂਦੇ ਨੇ, ਅਹ, ਕ- ਅਹ, ਕੰਗਰੈ- ਵਧਾਈਆਂ ਭੇਜਦੇ ਨੇ।
ਹਾਂ, ਵਧਾਈਆਂ ਭੇਜ ਦਿੰਦੇ ਨੇ। ਇੱਧਰ
ਮੈਨੂੰ
ਕਹਿੰਦੀ ਵਧੀਆ ਵੀ
ਵੀ।
ਵੀ ਆਇਆ, ਮੇਰੇ ਇੱਕ ਮਿਲੀਅਨ ਵਿਊਜ਼ ਹੋ ਗਏ ਤੇ ਉਹਦੇ ਸ਼ਾਰਟ ਦੇ। ਮੈਨੂੰ ਕੱਲ ਪਰਸੋਂ ਆਇਆ।
ਅੱਛਾ, ਉਹਦਾ ਕਿਆ ਬਾਤ ਹੈ।
ਸਾਡਾ ਪਤਾ ਨਹੀਂ ਕਿੰਨਾ ਹੋਇਆ।
ਇੱਕ ਇੱਕ ਮਿਲੀਅਨ ਇੱਕ ਕਰੋੜ ਹੁੰਦਾ।
ਹਾਂਜੀ ਹਾਂ, ਉਹ ਨਹੀਂ ਹੁੰਦਾ।
ਇੱਕ ਕਰੋੜ ਆ ਗਿਆ ਤਾਂ ਮੈਨੂੰ ਵਿਊਜ਼।
ਚਲੋ, ਇੱਧਰ ਵੀ ਸਾਗ ਲਿਆਂਦਾ ਸੀ ਅੰਦਰ।
ਚੱਲ ਨੀਤੂ, ਆ ਤੇਰਾ ਸਾਫ਼ ਕਰਨਾ ਤੇਰਾ ਕੰਮ।
ਹਾਂਜੀ, ਇਹ ਮੇਰੀ ਡਿਊਟੀ ਮੈਂ ਕਰਦੀ ਹਾਂ। ਹਾਂਜੀ ਹਾਂ।
ਨੀਤੂ, ਮੈਨੂੰ ਮਾੜਾ ਜਿਹਾ ਸੂਈ ਧਾਗਾ ਦੇ, ਮੈਂ ਤਰਪਾਈ ਕਰਨੀ, ਮੇਰੇ ਟਾਕੀ 'ਚ ਫਸ ਕੇ।
ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਹ ਉੱਥੇ ਵਗ ਗਏ ਉਹ
ਕਿਤੇ
Dhillon farm house.
ਉੱਥੇ ਮੋਟਰ ਸਮਰਾਲੀ ਵਾਲੇ, ਉੱਥੇ ਮੋਟਰ ਖਰਾਬ ਹੋ ਗਈ।
ਆ ਦੇਖੋ, ਅੱਜ
ਹਾਂ, ਪਹਿਲਾਂ ਤਾਂ
ਠੀਕ ਹੈ,
ਸਾਡੇ ਘਰੇ ਕੌਣ
ਨਾਲੇ
ਤੇ ਚਾਹ ਪਾਣੀ
ਆਏ।
ਆਣਾ ਤਾਂ ਨਾਲੇ ਆਣਾ ਸ- ਮੇ- ਉਹ ਡੈਡੀ ਵੀ ਨਾਲੇ ਤਾਂ ਫਿਰ ਲੇਟ ਹੋ ਨਾ ਲੇਟ ਹੋ ਗਏ।
ਤਾਂ ਪੀ ਜਾਂਦਾ। ਤੇ ਡੈਡੀ ਨੂੰ ਵੀ ਨੀ ਚਾਹ ਨੀ ਮਿਲੀ।
ਜਾਣਾ ਤਾਂ ਨੌ ਵਜੇ, ਮੈਂ ਉਹ ਤੇ ਮੰਗ ਕੇ ਲਿਆਓ।
ਡੈਡੀ ਨੂੰ ਚਾਹ ਨੀ ਮਿਲਣੀ। ਉਹ ਕਹਿੰਦੀ ਮਨਦੀਪ ਕਹਿੰਦੀ ਚਾਚਾ ਜੀ, ਕਹਿੰਦੀ ਤੁਸੀਂ ਆਹ ਪਨੀਰੀ ਪਾ ਦਿਓ, ਕਹਿੰਦੀ ਅਸੀਂ ਨਾ, ਕਹਿੰਦੀ ਮਾੜੇ ਮੈਂ ਧਾਰਾਂ ਚੋਇਆ ਵਾਂ। ਇਹ ਕਹਿੰਦੇ ਚੱਲ ਕੋਈ ਨਾ ਭਾਈ, ਅਸੀਂ ਖੁਰਚਣਾ ਫੇਰ ਦਿੰਦੇ ਆ।
ਕੋਈ ਨਾ, ਫਿਰ ਚਾਚੇ ਨੂੰ ਕਹੋ ਕੌਲੀ ਲੈ ਕੇ ਜਾ ਹੁਣ।
ਸਾਨੂੰ ਕਿੱਥੇ ਪੰਜੀਰੀ ਬਣਾਉਣੀ ਆਉਂਦੀ ਆ?
ਸਾਨੂੰ ਪਨੀਰੀ ਅਸੀਂ ਕਦੇ ਬਣਾਈ ਹੋਈ ਨਹੀਂ।
ਕੌਲੀ ਲੈ ਕੇ ਚਾਚੇ ਨੂੰ ਭੇਜ।
ਉਹ ਇਹਦੀ ਦਰਸ਼ਨੀ ਮੰਮੀ ਗਈ ਵੀ ਤੀ ਕਿਤੇ, ਅਸੀਂ ਫਿਰ ਉਹ ਪਨੀਰੀ ਬਣਾ ਲਈ।
ਹਾਂ
ਮੈਂ ਕਿਹਾ ਚੱਲ ਬਣਾ ਦਿੰਦੇ ਆ ਵਿਚਾਰੀ, ਮੈਂ ਕਿਹਾ ਚੱਲ ਉਹ ਕੱਲੀ ਆ, ਗਈ ਵੀ ਆ ਉਹ ਨਾਭੇ ਨੂੰ।
ਹਾਂ ਹਾਂ,
ਚੱਲ ਚਲ ਐਂ ਕਰਨਾ ਹੀ, ਪਿਛਲੇ ਸਾਲ ਦੀ ਭਈਆ ਉਹ ਦੇ ਦੋ ਜੀ ਤਾਂ
ਲੈ ਲੈ ਲੈ,
ਉਹ ਹਾਂ, ਉਹ ਵੀ ਮੈਂ
ਕਰਦਾ ਏ ਵਿਚਾਰੀ ਦਾ
ਤਾਂ ਹੀ
ਤਾਂ
ਖਾਣ ਨੂੰ।
ਆ।
ਦੇ ਆਈ ਲੈ।
ਮੈਂ ਕਹਿ ਤਾਂ ਰਹੀ ਆ, ਚਾਚੇ ਨੂੰ ਕੌਲੀ ਲੈ ਕੇ ਭੇਜ ਦੋ।
ਕਿਹਨੂੰ ਜਾਵੇ ਕੌਲੀ ਲੈ ਕੇ ਮਨਦੀਪ ਨੂੰ ਕਹਿ ਵੀ ਸਾਨੂੰ ਉਹ ਦੇਈ ਵੀ
ਹਾਂ, ਪੰਜੀਰੀ।
ਵੀ ਮੈਂ ਨਹੀਂ ਮੰਗਣ ਜਾਂਦਾ,
ਪਨੀਰੀ। ਦਰਸ਼ਨ ਨੂੰ ਕਰਦੀ ਆ ਮੈਂ ਫੋਨ।
ਬਈ ਕਾਹਦੇ?
ਮੈਂ ਨਹੀਂ, ਆਪਾਂ ਉਧਰੇ ਚਾਹ ਪੀ ਆਉਨੇ ਆ।
ਕੱਲ ਪਤਾ ਕਾਹਦੇ ਕਹਿ ਰਹੇ ਆ ਵੀ ਕਿਤੇ ਗਗਨੀਆਂ ਨਾ ਕਹਿੰਦੇ ਡੋਲੂ ਚ ਪਾ ਦੋ ਮੇਰੀ ਪੰਜੀਰੀ।
ਹੁਣ ਡਰ ਵੀ ਲੱਗਦਾ ਬਈ,
ਆ ਤਾਂ ਹੈ।
ਫਿਰ ਕੁੜੀ ਨੂੰ ਕਿਹੜਾ ਜਵਾਬ ਦਿੱਤਾ ਜਾਣਾ।
ਇਹਨੂੰ ਜਵਾਬ ਦਿੱਤਾ ਨਹੀਂ ਜਾਣਾ ਫੇਰ ਸਾਨੂੰ ਪਨੀਰੀ ਦੀ
ਪੰਜੀਰੀ ਰਲਾ ਕੇ ਬਲੌਗ ਬਣਾ ਕੇ ਬਾਅਦ ਚ ਕਹਿੰਦੇ ਪੰਜੀਰੀ ਅਸੀਂ ਕਿਹੜਾ ਰਲਾਈ ਤੀ।
ਕੜਾਹੀ ਭਰ ਕੇ।
ਹੋਰ ਮੈਨੂੰ ਜਵਾਬ ਨਹੀਂ ਦੇ ਸਕਦੇ, ਇਸ ਲਈ
ਉਹਦਾ ਪਿਛ ਪਿਛਲੇ
ਇਹ ਯਾਰ ਪੰਜੀਰੀ ਬਣਾਈ,
ਕਹਤਾ ਵੀ ਉਹ ਤਾਂ।
ਉਹ ਦੋ
ਵੀਡੀਓ ਪਾਈ ਅਸੀਂ, ਐ ਤਾਂ ਨਹੀਂ ਕਿਹਾ ਵੀ ਆ ਕੇ ਸਾਰੇ ਖਾ ਲਓ।
ਹਾਂ,
ਨਹੀਂ, ਉਹ ਪਿਛਲੇ ਸਾਲ ਦੀ ਵੀਡੀਓ ਦੀ ਉਹ ਵਿੱਚ ਐਡ ਕਰਤੀ
ਨਾ ਦੋ ਚਾਰ ਪਕੌੜੇ ਬਣਾ ਕੇ ਤਾਂ ਮਾਸੜ ਸਾਰਿਆਂ ਨੂੰ ਨਿਯੋਤਾ ਦੇ ਦਿੰਦਾ ਵੀ ਆ ਜਾਓ ਪਕੌੜੇ ਖਾ ਲਓ।
ਉਹ ਤਾਂ ਹੀ ਮੈਂ ਕਹਿ ਰਹੀ ਹਾਂ ਵੀ ਪੰਜੀਰੀ ਤਾਂ ਬਹੁਤ ਉਹ ਆ, ਮਹਿੰਗੀ ਆ।
ਹੁਣ ਪੰਜੀਰੀ ਹੁਣ ਪੰਜੀਰੀ ਦੀ ਇੰਨੀ ਕੜਾਹੀ ਰਲਾਈ, ਬੁਲਾਇਆ ਕਿਉਂ ਨਹੀਂ ਕਿਸੇ ਨੂੰ?
ਪਤਾ ਕਿਉਂ ਨਹੀਂ ਬੁਲਾਇਆ?
ਹਾਂ,
ਵੀ ਉਹ ਵੀਡੀਓ 'ਚ ਆ
ਉਹ ਭਾਈ ਘਿਓ ਘਿਓ ਤਾਂ ਅੱਠ ਸੌ ਰੁਪਏ ਕਿਲੋ ਆ, ਸਮਾਨ ਆ ਜਿਹੜਾ ਪੰਜ ਹਜ਼ਾਰ ਦਾ ਆਉਂਦਾ, ਛੇ ਦਾ, ਤਾਂ ਕਰਕੇ ਅਸੀਂ ਬੁਲਾਇਆ ਨੀ।
ਬਹੁਤ ਮਹਿੰਗਾ। ਹਾਂ ਹਾਂ, ਬਾ ਫਿਰ ਅਸਲੀ ਤਾਂ ਉਹੀ ਤਾਕਤ ਆ, ਪਕੌੜੇ ਤਾਂ ਸਾਰੇ ਹੀ ਬਣਾ ਲੈਂਦੇ ਨੇ।
ਪੈਸਿਆਂ ਦੀ।
ਸਹੀ ਹੈ, ਸਹੀ ਹੈ।
ਇੱਕ ਸਾਗ ਬਣਦਾ ਜਦ ਬੁਲਾ ਲੈਂਦੇ ਨੇ, ਸਾਗ ਤਾਂ ਹੁਣ ਲੋਕ ਥੱਕ ਗਏ ਖਾ ਖਾ ਕੇ।
ਸਾਗ ਖਾਣਾ ਤੈਂ ਰੋਟੀ ਮੱਕੀ ਦੀ ਕਣਕ
ਨਾ ਬਸ।
ਸਟਾਰਟ ਸਟਾਰਟ
ਦੀ?
ਹਾਂ, ਇੱਕ ਖਾ ਲੂੰ।
ਸਟਾਰਟ ਵੀ ਅਸੀਂ ਉਹ ਕਰਾਇਆ ਤੀ ਸਾਗ, ਐਂਡ ਵੀ ਅਸੀਂ ਉਹ
ਮੈਂ ਰੋਟੀ ਖਾ ਕੇ ਨਹੀਂ ਆਈ ਫਿਰ।
ਮੈਂ ਕਿਹੜਾ ਖਾ, ਤੁਸੀਂ ਕਿਹੜਾ ਖਾਧੀ ਆ?
ਕਰਾਂਗੇ।
ਆ ਨੀਤੂ ਨੂੰ ਕਿਹਾ ਸੀ ਮੈਂ ਖਾ ਲੈ, ਇਹਨੇ ਪਾਇਆ ਸੀ ਇੱਕ।
ਹਾਂ, ਤੁਸੀਂ ਰੋਟੀ ਲੇਟ ਖਾਂਦੇ ਹੋ ਹਨਾ?
ਮੈਂ ਬਣਾ ਲਈ ਨਾ ਅੱਜ ਤਾਂ ਫੇਰ ਬਹੁਤ ਵਧੀਆ
ਮੈਂ ਆਨਸਰ ਦੇ ਖੁਦ ਤਰਪਾਈ ਲੱਗੀ ਕਰਨ ਮੇਰੀ
ਹੋਰ।
ਸਾਜਰੇ ਬਣ ਗਈ।
ਕਮੀਜ਼। ਮੈਂ ਕਿਹਾ ਨੀਤੂ ਨੀਤੂ ਸਿਲਾਈ ਦਾ ਕੰਮ ਕਰਦੀ ਆ ਨਾ, ਇਸ ਕਰਕੇ ਨੀਤੂ ਕੋਲ ਜ਼ਰੂਰ ਹੋਊਗੀ ਸੂਈ, ਵੀ ਉੱਥੇ ਜਾ ਕੇ ਕਰ ਲੂੰਗੀ ਹੁਣ।
ਹੂੰ।
ਹਮ।
ਸਿੱਧਾ ਮੈਂ ਉਰੀ ਆ ਕੇ ਵੱਜੀ ਆ।
ਸਾੜੀ ਲਾ ਕੇ ਆ ਜਾ ਕਰ, ਅਸੀਂ ਉਹ ਕੇ ਇੱਥੇ ਦੇ ਦਿਆ ਕਰਾਂਗੇ ਸੂਟ।
ਇੱਥੇ ਅਸੀਂ ਆ ਦੇਖ ਲਓ, ਆ ਦੇਖ ਲਓ, ਸਾੜੀ ਲਾ ਕੇ ਆ ਜਾਗਾ।
ਇੱਥੇ ਕਮੀਜ਼ ਪਾ ਕੇ ਚਲੇ ਗਿਆ। ਉਹ ਜਸਪਾਲ ਕਿਹਾ ਕਰੂ ਕਿੱਥੇ ਗਈ ਗਗਨੀ? ਫਿਰ ਤਾਂ ਤੈਨੂੰ ਬੋਰਡ ਲਾ ਕੇ ਰੱਖਣਾ ਵੀ ਮੈਂ ਹੀ ਆ, ਉੱਪਰ ਲਿਖ ਲਈ ਐ ਵੀ ਮੈਂ ਹੀ ਆ।
ਹਾਂ,
ਯਾਰ, ਦੋਨਾਂ ਦੀ ਸਲਾਹ ਕੀ ਬਣ ਰਹੀ ਆ ਵੀ ਨਾ ਅਸੀਂ
ਹੋਰ
ਕਿਉਂ ਮੇਰੇ ਮੇਰੇ ਫੋਨ ਨੂੰ ਟੁੱਟਿਆ ਜਿਹਾ ਫੋਨ ਕਹਿੰਦੇ ਨੇ ਵੀ ਆਹ ਕਿਹਦਾ ਟੁੱਟਿਆ ਆ। ਮੈਂ ਕਿਹਾ ਮੇਰਾ ਫੋਨ ਟੁੱਟਿਆ, ਮਾਸੜ ਕਹਿੰਦਾ ਵੀ ਅੱਜ ਆਪਾਂ ਉੱਥੇ ਚੱਲੇ।
ਉੱਥੇ ਜਾ ਕੇ ਆਪਣਾ ਫੋਨ ਐਕਸਚੇਂਜ ਕਰਵਾ ਕੇ
ਕਿਉਂਕਿ
ਆ ਕਿਸੇ ਦਾ ਗੱਟੇ ਵਟਾ ਦਾਂਗੇ।
ਆਵਾਂਗੇ।
ਹਾਂ, ਕਿਸੇ ਦੀ ਜੇਬ 'ਚ ਹੱਥ ਮਾਰਿਆ।
ਆ ਦੇਖੋ, ਇਹ ਸਲਾਹ ਹੋ ਰਹੀ ਹੈ ਦੋਨਾਂ ਜਾਣਿਆਂ ਦੀ।
ਹੋਰ ਨਹੀਂ, ਆਪ ਬਹੁਤਾ ਬਹੁਤ ਸਿੰਪਲ ਤਰੀਕਾ, ਉਹਦੇ ਫੋਨ ਚ ਜੇਬ ਚੋਂ ਆ ਕੱਢਣਾ, ਆਹ ਪਾ ਦੇਣਾ ਬਸ।
ਹੁਣ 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 ਹਾਂ, ਆ ਪਾਣਾ ਬਸ। ਐ ਤਾਂ ਨਹੀਂ ਹੈਗਾ ਵੀ ਦੇ ਕੇ ਨਹੀਂ ਆਂਦੇ, ਦੇ ਕੇ ਆਵਾਂਗੇ ਅਗਲੇ ਨੂੰ, ਖਾਲੀ ਬਿਨਾ ਫੋਨ ਤੇ ਥੋੜੀ ਛੱਡਾਂਗੇ।
ਦੇ ਕੇ ਆਵਾਂਗੇ, ਆਈਫੋਨ ਆ ਉਹਦੇ।
ਫੋਨ ਆਈਫੋਨ ਹੈ, ਵੀਡੀਓਜ਼ ਬਣਦੀਆਂ ਨੇ ਨਾਲ।
ਨਾ ਨਾ, ਕੁਛ ਨਹੀਂ ਕਰਨਾ, ਬਸ ਉਹ ਕੱਢਣਾ ਆਹ ਪਾਉਣਾ ਬਸ।
ਦੇਖੋ ਕਿੰਨੇ ਜੇ ਕੋਈ ਹਾਂ ਹਾਂ
ਹਾਂ, ਬਸ ਇੰਨਾ ਕੁ ਕੰਮ ਕਰਨਾ ਏ, ਜਿਵੇਂ ਆਪਾਂ ਸੂਟ ਨਹੀਂ ਬਦਲਾਂਦੇ ਦੁਕਾਨ 'ਚ ਜਾ ਕੇ, ਬਸ ਉਹ ਕੰਮ ਕਰਨਾ ਏ।
ਹਾਂ,
ਜੇ ਇਹੀ ਕੰਮ ਦੀਦੀ ਤੁਸੀਂ ਇੱਧਰਲੇ ਫੋਨ ਨਾਲ ਕਰ ਲਓ, ਉਹ ਜਿਹੜਾ ਫੋਨ ਪਿਆ।
ਚੋਰੀ ਨਹੀਂ, ਉਹ ਤਾਂ ਆਪ ਬਦਲਾਣਾ ਏ, ਉਹ ਤਾਂ ਆਪ ਬਦਲਾਣਾ, ਉਹਦੀ ਜਗ੍ਹਾ ਉਹ ਮਾਸੜ ਵਾਲੇ ਵਰਗਾ ਚੱਕ ਲਿਆ।
ਇਹ ਤਾਂ ਫਿਰ ਪਤਾ ਲੱਗ ਜੂ। ਜਿੱਥੇ ਇਕੱਠ ਹੁੰਦਾ ਗਗਨੀ, ਬਹੁਤ ਇਹੋ ਜਿਹੇ ਆਉਂਦੇ ਨੇ ਲੋਕ।
ਸਹੀ ਗੱਲ ਹੈ।
ਇਹਨੂੰ ਚੋਰੀ ਥੋੜੀ ਕਹਿੰਦੇ ਆ, ਇਹਨੂੰ
ਹਾਂ, ਸਾਰੀਆਂ ਚੀਜ਼ਾਂ ਦੇ ਆਉਂਦੇ ਨੇ।
ਇਹਨੂੰ ਐਕਸਚੇਂਜ ਕਹਿੰਦੇ ਨੇ।
ਇਹਨੂੰ ਐਕਸਚੇਂਜ ਮਿਸ਼ਨ ਕਹਿੰਦੇ ਆ।
ਕਈਆਂ ਦੀਆਂ ਜੁੱਤੀਆਂ ਨਹੀਂ ਲੱਭਣੀਆਂ।
ਸਹੀ ਗੱਲ ਹੈ।
ਜੁੱਤੀਆਂ ਹੋਰ ਬਦਲ, ਜਿਹੜੀ ਸੋਹਣੀ ਜਿਹੀ ਹੋਊਗੀ ਉਹ ਪਾਇਆਵਾਂਗੇ ਆਪਣੇ ਵਾਲੀ ਜਗ੍ਹਾ।
ਆਪਾਂ ਨੰਗੇ ਪੈਰੀਂ ਜਾਵਾਂਗੇ, ਛੱਡ ਕੇ ਕਿਉਂ ਆਉਣੀਆਂ ਨੇ?
ਓਹੋ, ਇੰਨਾ ਵਧੀਆ ਆਈਡੀਆ। ਤਾਂ ਹੀ ਮੈਂ ਕਹਿੰਦੀ ਆ ਵੀ ਸਾਡੀ
ਹਾਂ, ਉਹ ਮਾਈਆ
ਹੋਰ ਕੁਝ
ਗੱਲ ਕੋਈ ਨਾ ਮੰਨਿਓ।
ਮਾਈਆ ਪਤਾ ਕੀ ਕਰਦੇ ਨੇ, ਜਿਹੜੀ ਜ਼ਿਆਦਾ ਉਹ ਹੁੰਦੀਆਂ ਨੇ, ਬਹੁਤ ਹੁੰਦੀਆਂ ਨੇ ਵਿੱਚ, ਸਾਰੇ ਦਾ ਆਪਣੇ ਸਾਰੇ ਇੱਕੋ ਜਿਹੇ ਸੁਭਾਅ ਨਹੀਂ ਹੁੰਦੇ।
ਆਹੋ, ਬਹੁਤ ਹੁੰਦੀਆਂ ਨੇ ਸਾਰੀਆਂ ਬ- ਅੱਧੀਆਂ ਬੁੜੀਆਂ ਇਦਾਂ ਦੀਆਂ ਹੀ ਹੁੰਦੀਆਂ ਨੇ। ਪਤਾ ਪਤਾ ਨਹੀਂ ਲੱਗਿਆ ਕਿਸੇ ਹੋਰ ਦੀ, ਆਪਾਂ ਕਹਿੰਦੇ ਨੇ ਵਧੀਆ ਕੁਆਲਿਟੀ ਦੇ ਕੇ।
ਹਾਂ ਬਈ ਭਾਈ, ਪਤਾ ਨਹੀਂ ਲੱਗਿਆ।
ਚੱਲੀਏ, ਹੋ ਗਈ ਤਿਆਰ?
ਹਾਂ, ਤਿਆਰ ਹੈ, ਜਲਦੀ ਜਲਦੀ ਚਲੋ, ਤੁਸੀਂ ਤਾਂ ਬੜਾ ਲੇਟ ਕਰਤਾ।
ਦੇਖੀ ਹੁਣ ਗੱਲਾਂ ਗੁੱਲਾਂ ਮਾਰ ਕੇ।
ਬਾਸੇ ਬੂਸੇ ਹੋ ਗਏ ਅੰਨੇ ਨੂੰ ਦੁਬਾਰਾ ਤਿਆਰ ਹੋਣੇ ਆ ਹੁਣ।
ਬੀਬੀ ਜਾਣਾ ਹੈ? ਨੀਤੂ ਆ ਜਾ ਬਈ।
ਆ ਗਈ ਮੰਮਾ, ਦੋ ਮਿੰਟ।
ਨੀਤੂ, ਉਹ ਬੰਦ ਕਰ ਦੇ ਲਾਈਟਾਂ। ਚਲੋ ਚਲੋ ਵੀ ਚੱਲੀਏ।
ਫਿਰ ਇੱਧਰ
ਚੱਲ ਚੱਕ ਫੋਨ ਟੁੱਟਿਆ ਜਿਹਾ।
ਮੈਂ ਕਿਹਾ ਚੱਲੋ ਫਿਰ, ਚੋਰਾਂ ਚੂਰਾਂ ਤੇ ਆਉਣ ਦਾ ਟਾਈਮ ਹੋ ਜਾਣਾ ਫਿਰ।
ਤੇਰਾ ਬੈਗ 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 ਤੇਰਾ ਬੈਗ
ਪਹਿਲਾਂ ਚੋਰ ਆ ਗਏ ਸੀ ਉਰੇ।
ਤੇਰਾ ਬੈਗ ਤਾਂ ਦੱਸ ਦੇ ਲੱਗਦੀ ਚ ਲੈ।
ਬੈਗ ਮੇਰੇ ਅੰਦਰ ਪਿਆ, ਮੈਂ ਕੀ ਕਰਨਾ ਹੁਣ?
ਉਹ ਚ ਕੁਛ ਹੈ ਤਾਂ ਨਹੀਂ।
ਚਲੋ ਨਾ ਕੁਝ ਵੀ ਨਹੀਂ ਹੈ, ਹੋਊਗਾ ਫਿਰ ਕੀ ਹੋ ਗਿਆ, ਚੋਰ ਚੋਰ ਕਰ
ਚਲੋ ਜੀ, let's go.
ਚੱਲ
ਲਾਂਗੇ।
ਲੋ ਜੀ,
ਅੱਛਾ ਮੱਥਾ ਟੇਕਣ।
ਆਪਾਂ ਹੁਣ ਚੱਲੇ।
ਲਓ ਜੀ ਅਸੀਂ ਨਹੀਂ ਤਾਂ ਦੇਖੀ ਮੇਰੀ ਵੀਡੀਓ ਸਟਾਰਟ ਆ ਪੂਰੇ ਦੇਖੀ।
ਅਸੀਂ ਚੱਲੇ ਹੁਣ ਸੰਸਾ ਚ।
ਹਾਂਜੀ ਹਾਂ, ਸਟਾਰਟ ਹੈ ਦੀਦੀ।
ਲਓ ਜੀ ਅਸੀਂ ਚੱਲੇ ਹੁਣ ਸਾਹਮਣੇ
ਆਪਾਂ ਚੱਲੇ ਸੰਸਾ ਚ।
ਹੂੰ
ਪਾਲ ਫਰੋਡ ਜੀ ਦੇ ਸਮਾਗਮ ਤੇ। ਤੇ ਇੱਧਰ ਮਾਸੀ ਹੋਣੀ ਵੀ ਚੱਲੇ, ਇੱਧਰ ਨੀਤੂ ਮਾਸੀ ਸਭ ਤਿਆਰ ਹੋ ਗਏ।
ਛੱਡ ਨੇ ਇੱਥੇ।
ਅੱਜ ਤਾਂ ਬੜੇ ਸੱਜ ਧੱਜ ਕੇ ਹੋਏ। ਲੋ ਜੀ।
ਹੁਣ ਅਸੀਂ ਸਾਹਮਣੇ ਹੀ ਆ, ਤੁਰ ਕੇ ਜਾਵਾਂਗੇ ਅਸੀਂ।
ਹੂੰ ਚਲੋ ਜੀ ਲੈ।
ਬਹੁਤ ਭੀੜ ਆ ਉਰੇ, ਬਹੁਤ ਜ਼ਿਆਦਾ ਇਕੱਠ ਹੈ ਕਿਉਂਕਿ ਲਾਗ ਨੇੜੇ ਜਿੰਨੇ ਵੀ ਪਿੰਡ ਹੈ ਹਨਾ, ਖੁੱਲਾ ਸੱਦਾ ਦਿਆ ਮਤਲਬ
ਹੂੰ ਬਹੁਤ ਜ਼ਿਆਦੇ ਆ, ਸਾਰੇ ਆਏ ਨੇ। ਹਾਂ, ਅਸੀਂ ਉਰੇ ਕਰ ਰਹੇ ਹਾਂ ਵੇਟ ਹੁਣ।
ਹੈ
ਮੈਂ ਕਿਹਾ ਅਸੀਂ ਕਰ ਰਹੇ ਹਾਂ ਵੇਟ।
ਨੂਰ ਸਿੰਘ ਦੀ।
ਇੱਧਰ ਲੰਗਰ ਲਾਹੌਰ ਆ, ਉਧਰ ਉਹ ਨੇ, ਇੱਧਰ ਹੋਰ ਚੀਜ਼ਾਂ ਚੱਲ ਰਹੀਆਂ ਨੇ।
ਹਾਂ ਬਸ ਆ ਜਾਣ ਦੋ ਉਹਨਾਂ ਨੂੰ, ਮਾੜੀ ਵੀਡੀਓ ਬਣਾ। ਅਸੀਂ ਵੀਡੀਓ ਦੇਖਦੇ ਆ ਤੁਹਾਡੀ। ਲਾ ਲਓ ਇਹਨੂੰ ਨਾਲ, ਇਹਨੂੰ ਵੀ ਖੜਾ ਲਓ ਵਿਚਾਰੇ ਨੂੰ।
ਉਹਦੇ ਨਾਲ। ਹਾਂ, ਇਹਨੂੰ ਖੜਾ।
ਇਹਨਾਂ ਨੂੰ ਫੜਾ ਦੇ ਫੋਨ ਦੋਗੇ।
ਹੋਰ ਮੰਮੀ ਪਾਪਾ ਠੀਕ ਨੇ?
ਪਾਪਾ ਕਿਹੜਾ?
ਉਹ ਸਭ ਤੇ ਅੱਜ ਵਾਲ ਫਲ ਮਾਰਿਆ ਕਿ ਜੀ ਸ਼ਹੀਦ ਸਿੰਘ ਚੜ ਕੇ ਸੌਦਾ ਹੋਣਗੇ ਦੀ ਦੀਵਾਰ ਭਰ ਕੇ, ਹੁਣ ਅੱਗੇ ਤੱਕ ਸਕਦਾ ਨੀ ਕਾਰਵਾਈ ਨੀ ਤੇਰੀ ਕੁੰਡਲੀ।
ਤੀਹ ਅਕਤੂਬਰ ਨੂੰ ਨਰਕੀ ਤੋਰੀ। ਖਾਲਸਾ ਜੀ, ਸੱਚ ਦੀ ਆਵਾਜ਼ ਜੋ ਹਜ਼ਮ ਨਹੀਂ ਹੁੰਦੀ। ਇਸੇ ਤਰ੍ਹਾਂ ਜੋ ਗੈਰਤ ਨਾਲ ਉਹ
ਉਹ ਸਾਜ ਹੈ ਪੱਗ,
ਜਿਹਨੇ ਟੁੱਟੇ ਖੰਭ ਭਰੀ ਉਡਾਰੀ, ਜਿਹਨੇ ਦੁਸ਼ਮਣਾਂ ਦੇ ਵੀ ਪੱਟ ਸਿੱਧੇ, ਸੁੱਧ ਮਾਰੀ ਠੁੱਕ
ਉਹ ਬਾਜ ਹੈ ਪੱਗ, ਉਹ ਲਿਹਾਜ਼ ਹੈ ਪੱਗ, ਉਹ ਰਾਜ ਹੈ ਪੱਗ।
ਮੰਗ ਹਰਮਨ ਜੀ ਉਹ ਵੀ ਪਹੁੰਚੇ ਨੇ। ਨਿੱਘਾ ਜੀਓ ਆਇਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਖਾਲਸਾ ਜੀ।
ਲੋ ਜੀ, ਮਨੁੱਖਤਾ ਦੀ ਸੇਵਾ ਵਾਲੇ ਵੀ ਆ ਗਏ।
ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਸੱਚ ਦੀ ਅੰਧੀ ਸੱਤ ਬਟ ਇਹ ਜਨਿਊ ਜੀ ਕਾ ਕਲਗੀਧਰ ਪਿਤਾ ਦੇ ਪੁੱਤਰ ਧੀਆਂ ਬਣ ਗਏ।
ਸ਼ਾਇਦ ਤੁਹਾਨੂੰ ਦਿਖ ਨਹੀਂ ਰਹੇ, ਉਹ ਮੱਥਾ ਟੇਕ ਰਹੇ ਨੇ ਉੱਥੇ।
ਉਹ ਤਾਂ ਦੁਨੀਆ ਨੂੰ ਲਲਕਾਰ ਕੇ ਗੱਲ ਕਹਿੰਦੇ ਨੇ,
ਇਹ ਵੀ ਸੇਵਾ ਕਰਦਾ ਏ,
ਬਹੁਤ ਸੇਵਾ
ਦੁਸ਼ਮਣਾਂ ਨੂੰ
ਬਹੁਤ
ਕਰਦੇ ਨੇ ਇਹ।
ਲਲਕਾਰ ਕੇ ਕਹਿੰਦੇ ਨੇ
ਜ਼ਰੂਰਤਮੰਦਾਂ ਦੀ ਮਦਦ ਕਰਦਾ ਏ।
ਹਾਂ, ਸਹੀ ਗੱਲ ਹੈ।
ਕਿ ਨੇਜਿਆਂ ਤੇ ਟੰਗ ਦੇ ਕੱਟ। ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ।
ਪਾਪਾ ਦੇ ਨਾਲ ਫੋਟੋ ਖਿਚਾ ਜਾਂਦੇ ਆ ਬਾਹਰ ਜਾ।
ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਬਸ ਆਹ ਦੇਖੋ ਜੀ, ਹਜੇ ਵੀ ਉਰੇ ਕਾਫੀ ਇਕੱਠ ਹੈ। ਘਰੇ ਆਪਾਂ ਨੇ ਕੋਈ ਆਇਆ ਹੋਇਆ ਮਿਲਣ।
ਹੈ ਹੈ ਚੱਲੀ।
ਆਹ ਦੇਖੋ ਰਸ ਦਾ ਗਲਾਸ ਹੋਊਗੀ।
ਹੂੰ
ਭੀੜ ਕਿੰਨੀ ਆ। ਆਪਾਂ ਆ ਗਿਆ ਘਰੇ। ਅਸੀਂ ਦੋਨਾਂ ਜਾਣੇ ਨੇ ਤਾਂ ਬਹੁਤ ਮਸਤੀ ਕੀਤੀ ਉੱਤੇ, ਬਹੁਤ ਜ਼ਿਆਦਾ। ਇਹ ਤਾਂ ਬਸ ਆਰਾਮ ਨਾਲ ਆ ਗਿਆ, ਅਸੀਂ ਤਾਂ ਇੰਨਾ ਖਲਾਰਾ ਪਾ ਕੇ ਆਇਆ ਨਾ ਉੱਥੇ, ਪੁੱਛੋ ਨਾ।
ਖਲਾਰਾ ਪਾ ਕੇ ਆਏ ਆ। ਉੱਥੇ ਬਿਆਸ ਸੁਖ ਸਫਾਈ ਕਰਨਾ, ਉਹਦੀਆਂ ਇੱਥੇ ਤੱਕ ਪੂਰੀਆਂ ਟਾਈਟ।
ਠੀਕ ਹੈ,
ਐਨ ਠੀਕ ਆ ਗਿਆ, ਟਾਈਟ ਤਾਂ ਨੀ ਲੱਗਦਾ।
ਓਕੇ।
ਨਾ ਨਾ ਜਮਾ ਵੀ ਨਹੀਂ ਹਜੇ ਤਾਂ।
ਠੀਕ ਆ।
ਮੈਂ ਤਾਂ ਆਪ ਕਹਿ ਰਹੀ ਵੀ ਹਜੇ ਮੈਂ ਵਜਨ ਹੋਰ ਘਟਾਉਣਾ, ਮੈਨੂੰ ਖੁੱਲਾ ਲੱਗ ਰਿਹਾ।
ਨਹੀਂ
ਵੀ ਕਿਤੇ ਹੋਰ ਤਾਂ ਨਹੀਂ ਖੁੱਲ ਜੂਗਾ।
ਨਹੀਂ, ਜੇ ਖੁੱਲ ਵੀ ਜਾਊਗਾ ਕੋਈ ਨਾ, ਮੈਨੂੰ ਦੇ ਦਿਓ, ਮੈਂ ਟਾਈਟ ਕਰ ਦੂੰਗੀ, ਐਡਾ ਕੀ ਚੱਕਰ ਆ।
ਨਾ, ਇਹਦਾ ਟਾਈਟ ਵਾਲਾ ਹੋ
ਹੂੰ
ਹੈ, ਮੈਨੂੰ ਤਾਂ ਵਧੀਆ ਲੱਗ ਰਿਹਾ।
ਹੂੰ ਮੈਨੂੰ ਵੀ ਵਧੀਆ ਲੱਗਿਆ।
ਮੈਨੂੰ ਵੀ ਵਧੀਆ ਲੱਗ ਰਿਹਾ। ਇੱਧਰ ਨੂੰ ਕਰੀ।
ਸੋਹਣਾ ਹੈ। ਸਲਵਾਰ ਦੇਖ ਲਿਓ ਨਾਲੇ।
ਹਾਂ, ਠੀਕ ਆ।
ਸਲਵਾਰ ਤੇ ਨਾ ਇਹਦੀ ਤੇ ਮੈंने ਸ਼ਾਇਦ ਉਹ ਕਰੀ ਆ, ਹਾਂ, ਇਹ ਤੇ ਮੈंने ਕੱਪ ਕਮ- ਉਹਦਾ ਕਮੀਜ਼ ਦਾ ਕੱਪੜਾ ਲਾਇਆ ਸਲਵਾਰ ਤੇ।
Thank you so much.
ਲੋ ਜੀ, ਦੀ ਦਾ ਸੈਕਿੰਡ ਸੂਟ।
ਆਹ ਚੁੰਨੀ ਜ਼ਿਆਦਾ ਵਧੀਆ ਲੱਗਦੀ ਆ।
ਹਨਾ?
ਹਨਾ।
ਹਾਂ, ਪੂਰੀ ਮੈਚ ਕਰ ਰਹੀ ਆ ਇਹ, ਆਹ ਆਹ ਕਲਰ ਪੂਰਾ ਮੈਚ ਕਰ ਰਿਹਾ ਹੈ ਜੀ, ਕਰਵਾ ਲਿਓ ਤੁਸੀਂ।
ਹਾਂ।
ਪੂਰਾ ਪੂਰਾ। ਮੈਂ ਆਹੀ ਕਲਰ ਦਾ ਕਰਾਉਣਾ ਤਾਂ ਜਦ ਬਾਹਰ ਤੇਰੀ ਉਰੇ ਪਈ ਦੇਖੀ, ਮੈਂ ਕਿਹਾ ਲੈ ਆਹੀ ਲੈ ਲੈਂਦੀ ਆ। ਮਿਲਦਾ ਗਈ।
ਸਹੀ ਗੱਲ ਹੈ।
ਨਾ, ਮੈਂ ਦੇਖ ਤਾਂ ਲਈ ਸੀ, ਮੈਂ ਮੈਂ ਦਿਖਾਉਣੀ ਆ ਫਿਰ ਮੈਂ ਇੱਧਰ ਲੱਗ ਗਈ। ਫਿਰ ਇੱਕ ਵਾਰੀ ਦਿਮਾਗ 'ਚ ਤਾਂ ਆਈ ਸੀ।
ਹਾਂ, ਚਲੋ। ਇਹ ਬਹੁਤ ਸੋਹਣੀ ਲੱਗ ਰਹੀ ਹੈ, ਐਵੇਂ ਕਰਾ, ਐਵੇਂ ਕਰਵਾ ਲਓ।
ਬਹੁਤ ਸੋਹਣਾ ਸਿਲਾਈ ਕਰਿਆ।
ਲੱਗੀ ਤੂੰ
ਕੁਛ ਵੀ ਨਹੀਂ, ਮੈਂ ਕੀ ਪੜ੍ਹਨਾ।
ਸੂਟ ਪਾ ਕੇ ਨਵਾਂ ਬੱਬੂ ਬਹਿ ਗਈ।
ਹਾਂ, ਮੈਂ ਨਵਾਂ ਸੂਟ ਬਦਲ ਲਿਆ, ਦੇਖਿਓ ਕਿੰਨਾ ਸੋਹਣਾ ਲੱਗ ਰਿਹਾ ਏ। ਸੋਹਣਾ ਲੱਗ ਰਿਹਾ।
ਤੂੰ ਸੂਟ ਤਾਂ ਲੈ ਕੇ ਨਹੀਂ ਆਈ ਹੈਗੀ।
ਤੁਹਾਡੇ ਵਾਲਾ ਭੁੱਲ ਗਈ।
ਸਾਰੇ ਕਹਿੰਦੀ ਤੀ ਸਮਾਉਣੇ ਨੇ, ਹੋਰ ਪਤਾ ਨਹੀਂ ਕਿਹੜੇ।
ਹੋ ਸੱਚ, ਮੇਰਾ ਤਾਂ ਇੱਕੋ ਹੀ ਸੂਟ ਆ, ਇੱਕ ਤਾਂ ਮੈਂ ਸਿਲਾਈ ਕਰਨਾ ਦੇਤਾ, ਮੇਰਾ ਇੱਕ ਸੂਟ ਆ, ਉਹ ਵੀ ਭੁੱਲ ਆਈ।
ਹੂੰ।
ਉਹ ਵੀ ਨਾਲੇ ਕਹਿ ਦੂੰਗੀ ਉਸੇ ਲਿਫਾਫੇ ਦੇ ਵਿੱਚ ਪਿਆ ਜਿਹ 'ਚ ਤੁਹਾਡਾ ਪਿਆ। ਮੈਂ ਕਹਿ ਦੂੰਗੀ ਵੀ ਸਾਰਾ ਹੀ ਲਿਫਾਫਾ ਚੱਕ ਲਈ ਜਾਂਦੀ ਹੋਈ ਹਨਾ, ਵੀ ਉਹਦੇ 'ਚ ਸੂਟ ਆ।
ਹੂੰ।
ਉਹ ਚੱਲ ਜੇ ਰਹਿ ਗਿਆ ਵੀ ਕੱਲ੍ਹ ਨੂੰ ਵੀ ਦੇ ਦੀਆਂ ਤਾਂ ਸਾਡੇ ਕੋਲ ਹਲੇ ਪਏ ਵੀ ਨੇ, ਚੱਲ ਕੱਲ੍ਹ ਨੂੰ ਦੇ ਦੀ ਫਿਰ ਜੇ ਨਾ ਉਹਨੂੰ ਤੇ।
ਨਾ ਉਹਦੇ ਫਿਰ ਕੱਲ ਨੂੰ ਤਾਂ ਉਹ ਚੁੰਨੀਆਂ ਦਊਂਗੀ ਨਾ, ਉਹ ਸੂਟ ਪਏ ਆ, ਫਿਰ ਦੋਨੇ ਹੀ ਆ ਜਾਣਗੇ, ਇੱਕੋ ਲਿਫਾਫੇ 'ਚ ਨੇ, ਤੁਹਾਡਾ ਹਰ ਮੇਰਾ ਇਕੱਠਾ ਹੀ ਪਿਆ।
ਠੀਕ ਆ, ਠੀਕ ਆ।
ਇੱਕ ਮੇਰੀ ਪਿਓਰ ਟੈਬੀ ਸਿਲਕ ਦੀ ਚੁੰਨੀ ਪਈ ਆ ਚਿੱਟੀ।
ਮੰਮੀ, ਤੇਰੀ ਮੰਮੀ ਦਾ ਕਹਿ ਰਹੇ ਤੀ ਇੱਥੇ ਵਾਲੀ ਦਾ।
ਹਾਂ, ਉਹ ਉਹ ਉਹਨੇ ਲਾਈਨਿੰਗਾਂ ਲੈਣੀਆਂ ਹਜੇ।
ਅੱਛਾ।
ਹਾਂ, ਲਾਈਨਿੰਗਾਂ ਲੈ ਕੇ।
ਚਲ ਉਹ ਤਾਂ ਜਦ ਮਰਜ਼ੀ ਦੇ ਦੇ, ਇੰਨੇ ਸਾਡੇ ਪਏ ਨੇ।
ਹਾਂ, ਲਾਈਨਿੰਗਾਂ ਲੈ ਕੇ।
ਹੁਣ ਸਾਡੇ ਵੀ ਨਾ ਵਿਆਹ ਆਏ ਨਾ।
ਨਾ, ਵਿਆਹ ਨੂੰ ਤਾਂ ਹਜੇ ਪਏ ਨੇ ਦੋ ਮਹੀਨੇ।
ਸਾਡੇ ਵੀ ਪਏ ਨੇ ਤਾਂ ਦੋ ਮਹੀਨੇ।
ਹੂੰ।
ਪਹਿਲਾਂ ਅਸੀਂ ਉਹ ਜਿਹੜੀ
ਤੁਸੀਂ ਪਹਿਲਾਂ ਤਿਆਰੀ ਕਰਕੇ ਰੱਖ ਲੈਣੀ ਹੈ।
ਹਾਂ।
ਲੈਸ ਲੂਸ ਲਿਆਂਦੀ ਆ, ਹਲੇ ਸਮਾਉਂਦੇ ਤਾਂ ਨਹੀਂ, ਉਹ ਸੂਟ ਹੈਗੇ ਨੇ।
ਨਾ। ਹਾਂ।
ਤੇ ਸਾਡੇ ਜਿਹੜੇ ਉਹ ਮੈਂ ਹੁਣ ਇੱਥੋਂ ਲੈ ਕੇ ਆਇਆ ਉਹ ਆਮ ਪਾਉਣ ਨੂੰ ਆ ਆ ਇੱਥੇ ਲਵੇ ਲਾਣੇ, ਉਹ ਸਿਉਵਾਂਗੇ ਹੁਣ।
ਹਾਂ।
ਹੁਣ ਉਹ ਕੱਢ ਕੇ ਨਾ ਇੱਕ ਵਾਰ।
ਹਾਂ,
ਹੂੰ।
ਠੀਕ ਆ। ਨਾਲੇ ਹੌਲੀ ਹੌਲੀ ਆਰਾਮ ਨਾਲ ਸਿਲਾਈ ਹੋ ਜਾਣਗੇ ਹਨਾ।
ਲਾਈਨਿੰਗ ਹੈਗੀ ਆ, ਸਭ ਕੁਛ ਹੈਗਾ।
ਹਾਂ।
ਹਾਂ, ਹੁਣ ਮੈਂ ਵੀ ਕੱਲ ਪਰਸੋਂ ਹੀ ਲੈ ਕੇ ਆਈ ਸੀ ਸਾਰਾ ਸਮਾਨ, ਗਲੇ ਗੁਲੇ ਚੱਕ ਲਈ, ਚੌਰਸ ਗਲੇ ਹੋਰ ਲੈ ਲਾ। ਲੋ ਜੀ, ਅਸੀਂ ਇੱਥੇ ਦੇਖ ਰਹੇ ਹਾਂ ਸੰਗਤਰੇ, ਦੇਖਿਓ।
ਦੇਖ ਨਹੀਂ ਰਹੇ, ਖਾਣ ਲੱਗੇ ਆ ਤੋੜ ਕੇ।
ਵਧੀਆ ਹੁੰਦੇ ਨੇ ਵੀ।
ਦੋ ਚਾਰ ਮੈਂ ਯੂਵੀ ਵਾਸਤੇ ਵੀ ਲੈ ਕੇ ਜਾਊ ਜੂਸ।
ਹਾਂ, ਦੇਖ ਲਓ।
ਜੂਸ ਵਾਸਤੇ। ਖਾ ਕੇ ਦੇਖੀਏ।
ਕਿਤੇ ਖੱਟੇ ਨਾ ਹੋਣ। ਦੇਖ ਲਓ, ਮੈਨੂੰ ਤਾਂ ਵਧੀਆ ਲੱਗਦੇ।
ਧੋਇਆ ਨਹੀਂ ਹੈਗਾ।
ਮੈਨੂੰ ਘੱਟ ਵਧੀਆ ਲੱਗਦੇ ਨੇ ਨਾ, ਵਧੀਆ ਨੇ ਹਨਾ, ਦਿਖਣ ਤਾਂ ਵਧੀਆ ਲੱਗ ਰਹੇ ਨੇ।
ਵਧੀਆ ਲੱਗਣਾ। ਨਹੀਂ, ਬਿਲਕੁਲ ਉਹੀ ਨੇ, ਥੋੜੀ ਜਿਹੀ ਪਿੱਛੇ ਕਰ। ਬਹੁਤ ਵਧੀਆ ਨੇ ਖਾਣ ਚ, ਖਾ ਕੇ ਦੱਸਦੇ ਆ ਹੁਣ ਤੁਹਾਨੂੰ। ਗ- ਮਿੱਟੀ ਲੱਗ ਗਿਆ, ਦੇਖੋ ਮਿੱਟੀ ਵਾਲੇ ਹੱਥ ਲੱਗ ਗਏ, ਕਿਉਂਕਿ ਗਰਦ ਪੈ ਰਹੀ ਤੀ ਨਾ ਇਹ ਬਾਰ।
ਹੂੰ।
ਹੂੰ, ਠੀਕ ਆ।
ਠੀਕ ਆ, ਲੈ ਲਓ ਫਿਰ, ਯੂਵੀ ਵਾਸਤੇ ਤੋੜ ਕੇ ਲੈ ਜਾਓ। ਮੈਨੂੰ ਤਾਂ ਘੱਟ ਪਸੰਦ ਹੈ ਨੇ।
ਲੈ ਜਾਂਦੇ ਆ।
ਹੋਰ ਲੈ ਜਾਓ, ਲੈ ਜਾਓ।
ਲਿਫਾਫਾ ਲੈ ਕੇ ਆਵਾਂ?
ਹੂੰ, ਲਿਫਾਫਾ ਲਿਆਨੇ, ਚਲੋ।
ਚਲੋ।